ਜਿਹੜਾ ਗਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਤਾ ਜਿਹੜਾ ਥਾਣਾ ਘਰੇਂਦਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਹੈ ਉਹਨੂੰ ਜਦੋਂ ਗ੍ਰਿਫਤਾਰ ਕੀਤਾ ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ 1.5 ਕਿਲੋ ਹਿਰੋਇਨ ਤੇ 50000 ਰੁਪਏ ਜਿਹੜੀ ਡਰਗ ਮਣੀ ਉਹ ਬਰਾਮਦ ਕਰਿਆ ਗਿਆ ਕਰੀਆਨੇ ਦੀ ਦੁਕਾਨ ਕਰਦਾ ਹੈ ਮਜੀਦ ਪੰਡਿਤ ਦੇ ਵਿੱਚ ਤੇ ਉਹਦੇ ਆਰਟ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਹੈ ਇਦੇ ਕੋਲੋਂ ਜਿਹੜਾ 4537920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਭਰਾ ਕੀ ਹੈ ਕੀ ਇਹ ਸਾਰੇ ਗਰੰਡਾਂ ਤੋਂ ਸਾਰਿਆਂ ਇਹਨਾਂ ਦੀ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਹੁਕਮ ਐਂਡ ਸਾਹ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਰੂਲਰ ਦੀਆਂ ਹਦਾਇਤਾਂ ਦੇ ਉੱਤੇ ਡੀਐਸਪੀ ਟਾਰੀ ਤੇ ਐਸਐਚਓ ਕੋਲ ਡਾਨਾ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਇੱਕ ਮੁਕੱਦਮਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/24 ਨੂੰ ਜਿਹਦੇ ਵਿੱਚ ਜਿਹੜਾ ਹੈਗਾ ਰੋਸ਼ਨ ਸਿੰਘ ਰੋਛੀ ਨਾਮ ਦਾ ਜਿਹੜਾ ਉਹ ਜੀ ਉਸੇ ਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਕੋਲੋਂ ਅੱਧਾ ਕਿਲੋ ਹਿਰੋਨ ਜਿਹੜੀ ਉਹ ਬਰਾਮਦ ਹੋਈ ਸੀ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਇਹ ਜਿਹੜੀ ਹਿਰੋਨ ਹੈਗੀ ਆ ਇਹ ਮੈਂ ਜਿਹੜਾ ਗੁਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਤਾ ਜਿਹੜਾ ਥਾਣਾ ਘਰੇਂਦਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਹੈਗਾ ਉਹਨੂੰ ਜਦੋਂ ਗ੍ਰਫਤਾਰ ਕੀਤਾ ਉਹਦੀ ਗ੍ਰਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ 1/2 ਕਿਲੋ ਹਿਰੋਇਨ ਤੇ 50000 ਰੁਪਏ ਜਿਹੜੀ ਡਰਗ ਬਰਾਮਦ ਹੋਈ ਉਹ ਤੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇੱਕ ਟੋਕਨ ਜਿਹੜਾ ਬਰਾਮਦ ਹੋਇਆ ਟੋਕਨ ਉਹ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨੂੰ ਇਹਨਾਂ ਨੂੰ ਬਾਅਦ ਇਹ ਅ ਮ ਪਚਾਉਂਦੇ ਸੀਗੇ ਟੋਕਨ ਦੇ ਉੱਤੇ ਜਦੋਂ ਇਹਨੂੰ ਪੁੱਛਗੇਜ ਚ ਕੀਤੀ ਗਈ ਫਰਦਰ ਪੁੱਛਗੇਜ ਦੇ ਵਿੱਚ ਇਹ ਜੀ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ ਇਹ ਇਹ ਜਿਹੜਾ ਅਸੀਂ ਹੁਣ ਦੋਸ਼ੀ ਗ੍ਰਫਤਾਰ ਕੀਤਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ ਇਹ ਨਮਕ ਮੰਡੀ ਦਾ ਰਹਿਣ ਵਾਲਾ ਕਰੀਆਨਿਆਂ ਦੀ ਦੁਕਾਨ ਕਰਦਾ ਹੈ ਮਜੀਦਪੰਡੀ ਦੇ ਵਿੱਚ ਤੇ ਉਹਦੇ ਆੜ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ ਤੇ ਇਹਦੇ ਕੋਲੋਂ ਜਿਹੜਾ 4537920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਬਰਾਮਦ ਹੈਗੀ ਆ ਔਰ ਇਹਨੇ ਜਿਹੜੀ ਦੀ ਗ੍ਰਫਤਾਰੀ ਪਾਈ ਹੈ ਇਸ ਮੁਕਦਮੇ ਦੇ ਵਿੱਚ ਔਰ ਇਹਨੂੰ ਜਿਹੜਾ ਫਰਜ਼ਦਾਰ ਕੋਰਟ ਚ ਪੇਸ਼ ਕਰਕੇ ਜਿਹੜਾ ਇਹਦਾ ਰਮਾਨ ਲੈ ਕੇ ਵੀ ਹੋਰ ਕਿਹੜੇ-ਕਿਹੜੇ ਡਰੱਗ ਸਮਕਲਰਾਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਹਰ ਭੇਜਦੇ ਸੀਗੇ ਉਹ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਗੋਇੰਗ ਆਨ ਹੈ ਜੀ ਸਰ ਇਸ ਦੇ ਵਿੱਚ ਦੱਸੋ ਕਿ ਇਹ ਜਿਹੜੀ ਹਵਾਲਾ ਪੈਸੇ ਪਾਕਿਸਤਾਨ ਰਮਾਨ ਲੈ ਕੇ ਫਰਦਰ ਪੁੱਛ ਕੇ ਜਿਹੜੀ ਆ ਉਹਦੇ ਦੀ ਕਰਾਂਗੇ ਜੀ ਇਹਦੀ ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਆ ਥਰੂ ਦਵਾਈ ਭੇਜਦਾ ਪਾਕਿਸਤਾਨ ਭੇਜਦਾ ਕਿੱਥੇ ਭੇਜਦਾ ਮੈਂ ਰੋਜ਼ ਪਵਾ ਰਹੀ ਸੀ ਯਾਰ ਹਾਂਜੀ ਹੀਰੋਇਨ ਤਾਂ ਜਿਹੜੀ ਪਹਿਲਾਂ ਬੰਦੇ ਫੜੇ ਹੋਏ ਹਨ ਜੀ ਉਹ ਤਾਂ ਹੀਰੋਇਨ ਜਿਹੜੀ ਆ ਬਾਈ ਉੱਥੇ ਪਾਰੋਂ ਹੀ ਆਈ ਹੈ ਜੀ ਜੀ ਜਿਹੜਾ ਇਹਨੇ ਦੁਕਾਨਾਂ ਇਹ ਕੀ ਕੰਮ ਕਰਦਾ ਸੀ ਆਪਣਾ ਵੈਸੇ ਤੇ ਨਹੀਂ ਇਹ ਉਹ ਤਾਂ ਕਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਹਨ ਜੀ ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ ਇਹਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਐਸ ਪਰ ਲਾਅ ਜਿਹੜੀ ਚੀਜ਼ ਆਊਗੀ ਉਹ ਹਰ ਇੱਕ ਚੀਜ਼ ਜਿਹੜੀ ਉਹ ਫ੍ਰੀਜ਼ ਕੀਤੀ ਜਾਊਗੀ ਤਦ ਨੂੰ ਬਨਬੀਏ ਨੂੰ ਨੈਰਜੀ ਕਰਦੇ ਜੀ ਟੋਕਨ ਇਹਨੇ ਇੰਡੀਆ ਦੇ ਇਹਦਾ ਵੀ ਹੈ ਇੰਡੀਆ ਕੀ ਕੋਈ ਨਹੀਂ ਇਹ ਟੋਕਨ ਇਹ ਟੋਕਨ ਜਿਹੜਾ ਸੀਗਾ ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਦਾ ਇੰਡੀਆ ਜੀ ਇਕੱਲੇ ਹੀ ਪ੍ਰਿੰਟ ਕਰਦਾ ਸੀ ਜੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ ਫਰਜ਼ਦਾਰੇ ਪੁੱਛ ਗਏ ਜਾਰੀ ਹੈ ਜੀ ਇਹਦੇ ਕੋਲੋਂ ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਡਿਸਕਲੋਜ਼ ਕਰਾਂਗੇ ਸਰ ਜੀ ਅਗਰ ਵੀ ਡਰਗ ਐਡਿਕਟਡ ਹੈਗੇ ਆ ਸੌਰੀ ਕੋਈ ਕੋਈ ਡਰੈਕਸ਼ਨ ਨਹੀਂ ਹੈ ਜਾਂ ਕੋਈ ਨਸ਼ੀ ਦੀ ਆੜ ਦੇ ਵਿੱਚ ਹੈ ਨਹੀਂ ਐਤਾ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਅਜੇ ਕੋਈ ਪਰਾਲੋ ਕੋਈ ਪੜਤਾਲ ਨਹੀਂ ਨਹੀਂ ਅਜੇ ਕੋਈ ਨੀਰਮਨ ਕੁਮਾਰ ਤੇ ਕੋਈ ਕੀ ਅਸੀਂ ਨਾਮ ਦੇ ਹੋਇਆ ਨਾ ਸਰ ਜੀ ਹਾਂਜੀ ਹਾਂਜੀ ਬਿਲਕੁਲ ਜੀ ਕੋਰਚ ਵਿੱਚ ਕੋਰਚ ਵਿੱਚ ਪੇਸ਼ਾ ਚ ਕਰ ਰਹੇ ਆ ਜੀ ਠੀਕ ਹੈ ਜੀ